ਅੱਗ ਲੱਗਣ ਦੀ ਘਟਨਾ ਜਿਹੜੀ ਬਲੱਡ ਬੈਂਕ ਦੇ ਸਾਹਮਣੇ ਆਈ ਲੁਧਿਆਣਾ ਦੇ ਸਿਵਲ ਹਸਪਤਾਲ, ਕੀ ਮਾਮਲਾ ਸੀ, ਕਿਵੇਂ ਲੱਗੀ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ, ਅੱਗ ਬਿਲਡਿੰਗ ਦੇ ਵਿੱਚ ਤੋਂ ਲੱਗੀ ਹੈ। ਅੱਗ ਜੋ ਬਾਉਂਡਰੀ ਵਾਲ ਹੈ ਪਿੱਛੇ, ਉਹਦੇ ਅੰਦਰਲੇ ਪਾਸੇ, just inside the boundary wall, ਉੱਥੇ ਨਾ ਬਾਹਰੋਂ ਲੋਕੀ ਕੂੜਾ ਸੁੱਟਦੇ ਨੇ। ਅਸੀਂ ਬਹੁਤ ਵਾਰ ਅਪੀਲ ਕੀਤੀ ਕਿ ਦੇਖੋ, ਤੁਹਾਡਾ ਆਪਦਾ ਹਸਪਤਾਲ ਹੈ, ਇੱਥੇ ਕੂੜਾ ਨਾ ਸੁੱਟੋ। ਅਸੀਂ ਚੁਕਾਉਂਦੇ ਵੀ ਹਾਂ ਡੇਲੀ ਬੇਸਿਸ ਤੇ, ਲੋਕੀ ਫੜੇ ਵੀ ਨੇ ਅਸੀਂ। ਉਹਨਾਂ ਨੂੰ ਫੜ ਕੇ ਅਪੀਲ ਕਰਦੇ ਕਿ ਨਾ ਕਰੋ। ਚਲੋ, ਲੋਕੀ ਤਾਂ ਫਿਲਹਾਲ ਸੁੱਟ ਰਹੇ ਨੇ ਕੂੜਾ, ਅਸੀਂ ਵਾਰ-ਵਾਰ ਸਾਫ਼ ਕਰ ਰਹੇ ਹਾਂ। ਉਹ ਕੂੜੇ ਵਿੱਚ ਅੱਗ ਲੱਗ ਗਈ ਸੀਗੀ, ਜੋ ਬਿਲਕੁਲ ਬਾਉਂਡਰੀ ਵਾਲ ਦੇ ਨਾਲ ਹੈ, ਬਿਲਡਿੰਗ ਤੋਂ ਕਾਫੀ ਦੂਰ ਸੀਗਾ ਉਹ।
ਕਿੰਨੇ ਵਜੇ ਦੀ ਘਟਨਾ ਸਰ?
ਇਹ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਹੁਣ, ਅਰਾਊਂਡ 10 ਵਜੇ ਦੀ ਘਟਨਾ ਹੈ।
ਤੇ ਸਰ, ਕੋਈ ਫਾਇਰ ਬ੍ਰਿਗੇਡ ਦੀ ਗੱਡੀਆਂ ਆਈਆਂ?
ਦੇਖੋ, ਲੱਕੀਲੀ ਸਾਡੇ ਕੋਲ ਸਾਡਾ ਫਾਇਰ ਸੇਫਟੀ ਅਰੇਂਜਮੈਂਟ ਸੀਗੇ, ਸਾਡੇ ਕੋਲ ਸਿਲੰਡਰ ਸੀਗੇ, ਸਾਡਾ ਸਟਾਫ ਟ੍ਰੇਨਡ ਹੈ। ਮੈਜੋਰਟੀ ਆਫ ਅੱਗ ਤਾਂ ਸਾਡੇ ਆਪ ਦੇ ਮੁਲਾਜ਼ਮ ਜਿਹੜੇ ਸੀਗੇ, ਉਹਨਾਂ ਨੇ ਬੁਝਾ ਦਿੱਤੀ ਸੀ, ਪਰ ਸਾਨੂੰ ਫਾਇਰ ਬ੍ਰਿਗੇਡ ਤੋਂ ਕਾਫੀ ਵੱਡੀ, ਬਹੁਤ ਵਧੀਆ ਸਪੋਰਟ ਮਿਲੀ ਹੈ। ਬਿਲਕੁਲ ਟਾਈਮਲੀ ਉਹ ਆ ਗਏ ਤੇ ਫਾਇਰ ਫੈਲਣ ਤੋਂ ਪਹਿਲਾਂ ਹੀ ਕੰਟਰੋਲ ਮੌਕੇ ਤੇ ਹੀ ਹੋ ਗਿਆ।
ਸਰ, ਅਕਸਰ ਝਾੜੀਆਂ ਨੂੰ ਅੱਗ ਪਹਿਲਾਂ ਵੀ ਕਈ ਵਾਰ ਲੱਗ ਚੁੱਕੀ ਹੈ, ਲੱਗਦਾ ਨਹੀਂ ਸਫਾਈ ਦੀ ਲੋੜ ਹੈ?
ਦੇਖੋ, ਇਹ ਜੋ ਅੱਗ ਲੱਗੀ, ਕੂੜੇ ਵਿੱਚ ਲੱਗੀ, ਜੋ ਬਾਹਰੋਂ ਲੋਕੀ ਅੰਦਰ ਸੁੱਟਦੇ ਨੇ। ਅਸੀਂ ਬਹੁਤ ਵਾਰੀ ਅਪੀਲ ਕਰਦੇ ਹਾਂ ਕਿ ਤੁਹਾਡਾ ਆਪ ਦਾ ਹਸਪਤਾਲ ਹੈ, ਇਹਨੂੰ ਕਿਰਪਾ ਕਰਕੇ ਸਾਫ਼ ਰੱਖੋ।
ਜੀ ਜੀ
ਕੁਝ ਲੋਕ ਸਾਡੀ ਗੱਲ ਮੰਨ ਲੈਂਦੇ ਨੇ, ਕੁਝ ਨਹੀਂ ਮੰਨਦੇ, ਪਰ ਸਾਡੇ ਵੱਲੋਂ ਨਿਰੰਤਰ ਅਪੀਲ ਰਹਿੰਦੀ ਕਿ ਪਲੀਜ਼ ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕੀਤਾ ਜਾਵੇ। ਪਰ ਅਸੀਂ ਡੇਲੀ ਬੇਸਿਸ ਤੇ ਉਹ ਚੁਕਾ ਕੇ ਦੁਬਾਰਾ ਡਿਸਪੋਜ਼ ਕਰਾਉਂਦੇ ਹਾਂ, ਪਰ ਜਦੋਂ ਬਹੁਤ ਭਾਰੀ ਮਾਤਰਾ ਵਿੱਚ ਕੂੜਾ ਸੁੱਟਿਆ ਜਾਂਦਾ ਅੰਦਰ ਤੇ ਇੱਕ ਲਿਮਿਟ ਹੋ ਜਾਂਦੀ, ਫਿਰ ਆਪਾਂ ਉਸ ਤੋਂ ਬਾਅਦ ਉੱਥੇ ਬਾਈ ਚਾਂਸ ਕੋਈ ਤਿੱਲੀ ਤੁਲੀ ਡਿੱਗ ਪਈ, ਉਹਦੇ ਕਰਕੇ ਅੱਗ ਲੱਗ ਸਕਦੀ ਹੈ।
ਕੁੱਲ ਮਿਲਾ ਕੇ ਬਚਾ ਹੀ ਰਿਹਾ।
ਬਚਾ ਰਿਹਾ। ਅਸੀਂ ਇਸ ਮਤਲਬ ਇਨਸੀਡੈਂਟ ਤੋਂ ਬਾਅਦ ਦੁਬਾਰਾ ਅਪੀਲ ਕਰਦੇ ਹਾਂ ਆਲੇ ਦੁਆਲੇ ਦੇ ਲੋਕਾਂ ਨੂੰ ਕਿ ਇਹਨੂੰ ਆਪਣਾ ਹਸਪਤਾਲ ਸਮਝੋ। ਅਸੀਂ ਸਫਾਈ ਪ੍ਰਤੀ ਬਹੁਤ ਜ਼ਿਆਦਾ ਧਿਆਨ ਦੇ ਰਹੇ ਹਾਂ, ਐਫਰਟ ਲਾ ਰਹੇ ਹਾਂ ਤੇ ਤੁਸੀਂ ਵੀ ਆਪਣਾ ਯੋਗਦਾਨ ਪਾਓ, ਤਾਂ ਪਲੀਜ਼ ਕੂੜਾ ਬਾਹਰੋਂ ਅੰਦਰ ਨਾ ਸੁੱਟੋ।
ਜੀ ਜੀ ਜੀ